The Punjab talks channel ਦੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ। ਦੇਸ਼ ਵਿੱਚ ਲੋਕਤੰਤਰ ਦਾ ਉਤਸਵ, ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਸਿਆਸੀ ਘਟਨਾ ਹੈ। ਪਹਿਲਾਂ ਇੱਥੋਂ ਗੱਲ ਤੁਹਾਡੇ ਨਾਲ ਮੈਂ ਸ਼ੁਰੂ ਕਰਨੀ ਚਾਹੁੰਦਾ ਹਾਂ ਕਿ ਜਿਹੜੇ ਡੈਮੋਕ੍ਰੈਟਿਕ ਕੰਟਰੀਜ਼ ਨੇ ਜਾਂ ਲੋਕਤੰਤਰੀ ਦੇਸ਼ ਨੇ, ਜਮਹੂਰੀ ਦੇਸ਼ ਨੇ, ਉਹਨਾਂ ਦਾ ਨਿਜ਼ਾਮ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਲੋਕ ਵੋਟਾਂ ਪਾ ਕੇ ਆਪਣੇ ਨੁਮਾਇੰਦੇ ਚੁਣਦੇ ਨੇ ਵਿਧਾਨ ਸਭਾਵਾਂ ਲਈ ਅਤੇ ਲੋਕ ਸਭਾ ਲਈ। ਰਾਜ ਸਭਾ ਲਈ ਫਿਰ ਜਿਹੜੇ ਐਮ ਐਲ ਏਜ਼ ਨੇ ਉਹ ਚੁਣਦੇ ਆ ਅਤੇ ਇਸ ਤਰ੍ਹਾਂ ਇਹ ਪ੍ਰਕਿਰਿਆ ਚੱਲਦੀ ਹੈ। ਸਾਡੇ ਦੇਸ਼ ਵਿੱਚ ਕਿਉਂਕਿ ਇਹ ਕਿਹਾ ਜਾਂਦਾ ਔਰ ਹੈ ਵੀ ਸਹੀ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰੀ ਦੇਸ਼ ਭਾਰਤ ਹੈ। ਇੱਕ ਤਾਂ ਆਬਾਦੀ ਦੇ ਲਿਹਾਜ਼ ਨਾਲ ਅਸੀਂ ਇੱਕ ਸੌ ਚਾਲੀ ਕਰੋੜ ਦੇ ਨੇੜੇ ਪਹੁੰਚ ਚੁੱਕੇ ਹਾਂ, ਉਹਦੇ ਵਿੱਚੋਂ ਬਹੁਤ ਵੱਡੀ ਗਿਣਤੀ ਵਿੱਚ ਵੋਟਰ ਨੇ ਜਿਹੜੇ ਇਸ ਲੋਕਤੰਤਰ ਦਾ ਉਤਸਵ ਕਿਹਾ ਜਾਂਦਾ ਇਹਨੂੰ ਭਾਰਤ ਵਿੱਚ, ਉਸ ਵਿੱਚ ਹਿੱਸਾ ਲੈਂਦੇ ਨੇ। ਉਤਸਵ ਸ਼ੁਰੂ ਹੋ ਚੁੱਕਾ ਹੈ, ਯਾਨੀ ਇਹ ਲੋਕਤੰਤਰ ਦਾ ਮੇਲਾ ਇੱਕ ਕਿਸਮ ਦਾ ਕਹਿ ਲਈਏ ਸਰਲ ਬੋਲੀ ਵਿੱਚ, ਉਹ ਸ਼ੁਰੂ ਹੋ ਚੁੱਕਾ ਹੈ। ਕਿਵੇਂ? ਪਹਿਲਾਂ ਤਾਂ ਚੋਣ ਕਮਿਸ਼ਨ ਨੇ ਤਰੀਕਾਂ ਦਾ ਐਲਾਨ ਕੀਤਾ, ਸੱਤ ਪੜਾਵਾਂ 'ਚ ਚੋਣਾਂ ਹੋਣੀਆਂ ਨੇ। ਪਹਿਲੇ ਦੌਰ ਦੀ ਚੋਣ ਲਈ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ। ਪਾਰਟੀਆਂ ਆਪੋ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਪੜਾਵਰ ਤਰੀਕੇ ਨਾਲ ਕਰ ਰਹੀਆਂ ਨੇ। ਰੈਲੀਆਂ ਜਿੱਥੇ ਪਹਿਲੇ ਫੇਜ਼ ਦੀ ਇਲੈਕਸ਼ਨ ਉੱਥੇ ਸ਼ੁਰੂ ਹੋ ਚੁੱਕੀਆਂ, ਬਲਕਿ ਬਾਕੀ ਦੇ ਜਿੱਥੇ ਪੜਾਅ ਹੋਣੇ ਨੇ ਉੱਥੇ ਵੀ ਚੋਣ ਰੈਲੀਆਂ ਸ਼ੁਰੂ ਹੋ ਚੁੱਕੀਆਂ। ਵੱਖ ਵੱਖ ਸਿਆਸੀ ਪਾਰਟੀਆਂ ਦੇ ਆਗੂ ਇੱਕ ਦੂਜੇ 'ਤੇ ਹਮਲੇ ਬੋਲ ਰਹੇ ਨੇ ਜਾਂ ਜਿਹੜੇ ਗੱਠਜੋੜ ਬਣ ਚੁੱਕੇ ਨੇ। ਹਾਂ, ਹੁਣ ਗੱਠਜੋੜਾਂ ਦੀ ਗੱਲ ਕਰੀਏ, ਸਾਡੇ ਦੇਸ਼ ਵਿੱਚ ਪਹਿਲਾਂ ਪਹਿਲ ਜਦੋਂ ਜਮਹੂਰੀ ਢਾਂਚਾ ਅਪਣਾਇਆ ਗਿਆ ਦੇਸ਼ ਦੀ ਵੰਡ ਤੋਂ ਬਾਅਦ, ਉਦੋਂ ਤਕਰੀਬਨ ਕੋਈ ਗੱਠਜੋੜ ਦੀ ਰਾਜਨੀਤੀ ਨਹੀਂ ਸੀ ਹੁੰਦੀ। ਉਦੋਂ ਇੱਕ ਪਾਸੇ ਕਾਂਗਰਸ ਸੀ ਅਤੇ ਪੰਡਿਤ ਜਵਾਹਰ ਲਾਲ ਨਹਿਰੂ ਦੀ ਅਗਵਾਈ ਹੇਠ ਪਹਿਲੀ ਸਰਕਾਰ ਬਣੀ ਸੀ, ਫਿਰ ਲਾਲ ਬਹਾਦਰ ਸ਼ਾਸਤਰੀ, ਫਿਰ ਇੰਦਰਾ ਗਾਂਧੀ। ਇਸ ਤਰ੍ਹਾਂ ਕਾਂਗਰਸ ਕੋਲ ਹੀ ਬਹੁਤ ਸਾਲਾਂ ਤੱਕ, ਤਕਰੀਬਨ ਛੇ ਦਹਾਕੇ ਕਾਂਗਰਸ ਕੋਲ ਸੱਤਾ ਰਹੀ। ਫਿਰ ਉਸ ਤੋਂ ਬਾਅਦ ਐਮਰਜੈਂਸੀ ਤੋਂ ਬਾਅਦ ਚੋਣਾਂ ਹੋਈਆਂ, ਫਿਰ ਇੱਕ ਯੁੱਗ ਪਲਟਾਊ ਘਟਨਾ ਵਾਪਰੀ ਕਿ ਸਾਰੇ ਉੱਤਰੀ ਭਾਰਤ ਵਿੱਚੋਂ ਕਾਂਗਰਸ ਦਾ ਸਫਾਇਆ ਹੋ ਗਿਆ ਅਤੇ ਦੱਖਣੀ ਭਾਰਤ ਵਿੱਚੋਂ ਕਾਂਗਰਸ ਨੂੰ ਕੁਝ ਸੀਟਾਂ ਮਿਲੀਆਂ ਅਤੇ ਗੁਜਰਾਤ ਦੇ ਮੋਰਾਰਜੀ ਦੇਸਾਈ ਦੇਸ਼ ਦੇ ਪਹਿਲੇ ਗੈਰ ਕਾਂਗਰਸੀ ਪ੍ਰਧਾਨ ਮੰਤਰੀ ਬਣੇ। ਉਹ ਰਲੀ ਮਿਲੀ ਸਰਕਾਰ ਸੀ, ਬਹੁਤਾ ਸਮਾਂ ਚੱਲ ਨਾ ਸਕੀ, ਢਾਈ ਕੁ ਸਾਲ ਬਾਅਦ ਉਹ ਟੁੱਟ ਗਈ। ਉਸ ਤੋਂ ਬਾਅਦ ਫਿਰ ਗੱਠਜੋੜ ਦੀਆਂ ਸਰਕਾਰਾਂ ਬਣਦੀਆਂ ਰਹੀਆਂ, ਦੇਵ ਗੌੜਾ ਵਗੈਰਾ, ਵੀ ਪੀ ਸਿੰਘ, ਚੰਦਰ ਸ਼ੇਖਰ, ਚੌਧਰੀ ਚਰਨ ਸਿੰਘ, ਫਿਰ ਆਈ ਡਾਕਟਰ ਮਨਮੋਹਨ ਸਿੰਘ ਦੀ ਵਾਰੀ। ਡਾਕਟਰ ਮਨਮੋਹਨ ਸਿੰਘ ਦੇ ਵੇਲੇ ਫਿਰ ਗੱਠਜੋੜ ਜਿਹੜਾ ਜ਼ਿਆਦਾ ਮਜ਼ਬੂਤ ਹੋਣ ਲੱਗਾ। ਇਹ ਗੱਠਜੋੜ ਜਿਹੜਾ ਸੀ, ਇਹਦਾ ਨਾਂ ਸੀ U P A, United Progressive Alliance. ਇਹਦੇ ਵਿੱਚ ਕਾਫੀ ਪਾਰਟੀਆਂ ਸ਼ਾਮਲ ਸਨ ਜਿਹੜੀਆਂ ਮਨਮੋਹਨ ਸਿੰਘ ਦੀ ਹਮਾਇਤ ਕਰਦੀਆਂ ਸੀ ਔਰ ਮਨਮੋਹਨ ਸਿੰਘ ਦੁਨੀਆ ਦੇ ਸਰਬਸ਼੍ਰੇਸ਼ਟ ਇਕੋਨੋਮਿਸਟ ਅਤੇ ਬਹੁਤ ਇਮਾਨਦਾਰ ਆਗੂ ਵਜੋਂ ਜਾਣੇ ਜਾਂਦੇ ਸਨ। ਉਸ ਤੋਂ ਪਹਿਲਾਂ ਉਹ ਰਿਜ਼ਰਵ ਬੈਂਕ ਆਫ india ਦੇ ਗਵਰਨਰ ਦੇ ਬਹੁਤ ਵਕਾਰੀ ਵੱਡੇ ਅਹੁਦੇ 'ਤੇ ਵੀ ਰਹੇ ਅਤੇ ਉਹਨਾਂ ਦੇ ਨਾਲ ਇੱਕ ਹੋਰ ਇਕੋਨੋਮਿਸਟ ਸਨ ਸਿੱਖ ਭਾਈਚਾਰੇ ਨਾਲ ਸੰਬੰਧਿਤ, ਡਾਕਟਰ ਮਨਟੇਕ ਸਿੰਘ ਆਹਲੂਵਾਲੀਆ। ਇਹ ਦੋਵੇਂ ਬੜੇ ਇਮਾਨਦਾਰ ਅਤੇ ਬੜੇ ਕਾਬਲ ਸਨ। ਇਹਨਾਂ ਨੇ ਦੇਸ਼ ਦੀ ਅਰਥ ਪ੍ਰਣਾਲੀ ਨੂੰ ਸੰਭਾਲਿਆ, ਆਰਥਿਕ ਸੁਧਾਰ ਲਾਗੂ ਕੀਤੇ, ਪਰ ਉਹਨਾਂ ਨੂੰ ਉਸ ਢੰਗ ਨਾਲ ਕੰਮ ਕਰਨ ਨਹੀਂ ਦਿੱਤਾ ਗਿਆ ਅਤੇ ਲਿਹਾਜ਼ਾ ਉਹ ਪਹਿਲੀ ਟਰਮ ਪੂਰੀ ਕਰਨ ਤੋਂ ਬਾਅਦ ਫਿਰ ਕਾਂਗਰਸ ਨੇ ਦੂਜੀ ਵਾਰ ਉਹਨਾਂ ਨੂੰ ਮੁੱਖ ਮੰਤਰੀ, ਆਪਣਾ ਪ੍ਰਧਾਨ ਮੰਤਰੀ ਬਣਾਇਆ ਅਤੇ ਉਹ ਦਸ ਸਾਲ ਤੱਕ ਬਰਸਰੇ ਇਕਤਦਾਰ ਰਹੇ, ਯਾਨੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ, ਸਾਊ ਪ੍ਰਧਾਨ ਮੰਤਰੀ ਵਜੋਂ ਉਹ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ ਅਤੇ ਇਸ ਦੌਰਾਨ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ। ਅਤੇ ਖਾਸ ਤੌਰ 'ਤੇ ਹਾਲਾਂਕਿ ਅਕਾਲੀ ਦਲ ਦੀ ਸਾਂਝ ਜਿਹੜੀ ਸੀ ਉਹ ਭਾਰਤੀ ਜਨਤਾ ਪਾਰਟੀ ਨਾਲ ਸੀ, ਪਰ ਫਿਰ ਵੀ ਜਦੋਂ ਪ੍ਰਕਾਸ਼ ਸਿੰਘ ਬਾਦਲ ਬਤੌਰ ਮੁੱਖ ਮੰਤਰੀ ਪੰਜਾਬ ਉਹਨਾਂ ਕੋਲ ਜਾਂਦੇ ਸਨ ਅਤੇ ਜਿੰਨਾ ਉਹ ਮੰਗਦੇ ਸਨ ਪੰਜਾਬ ਲਈ, ਉਸ ਤੋਂ ਦੂਣਾ ਦੇ ਕੇ ਉਹਨਾਂ ਨੂੰ ਭੇਜਦੇ ਸਨ। ਫਿਰ ਵੀ ਅਕਾਲੀ ਦਲ ਦੀ ਜਿਹੜੀ ਸਾਂਝ ਸੀ ਜਾਂ ਰਿਸ਼ਤਾ ਸੀ, ਉਹ ਭਾਰਤੀ ਜਨਤਾ ਪਾਰਟੀ ਨਾਲ ਸੀ। ਹੁਣ ਤੁਹਾਨੂੰ ਇਹ ਦੱਸੀਏ ਕਿ ਇਹ ਇੱਕ ਪਾਸੇ ਇਹ ਅਲਾਇੰਸ ਸੀ, ਇੱਕ ਪਾਸੇ ਸੀ N D A, National Democratic Alliance. ਇਹ ਉਦੋਂ ਬਣਿਆ ਜਦੋਂ ਅਟਲ ਬਿਹਾਰੀ ਵਾਜਪੇਈ ਪ੍ਰਧਾਨ ਮੰਤਰੀ ਬਣੇ। ਪਹਿਲੇ ਵਾਰ ਤਾਂ ਤੇਰ੍ਹਾਂ ਦਿਨ ਲਈ ਬਣੇ, ਤੇਰ੍ਹਾਂ ਦਿਨ ਤੋਂ ਬਾਅਦ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਕਿਉਂਕਿ ਆਪਣਾ ਭਰੋਸੇ ਦਾ ਵੋਟ ਨਹੀਂ ਸੀ ਲੈ ਸਕੇ ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਪੰਜ ਸਾਲ ਬਤੌਰ ਪ੍ਰਧਾਨ ਮੰਤਰੀ ਬੜਾ ਵਧੀਆ ਕੰਮ ਕੀਤਾ। ਗੱਠਜੋੜ ਉਦੋਂ ਜਿਹੜਾ ਬਣ ਗਿਆ ਸੀ ਉਹ ਸੀ National Democratic Alliance, N D A, ਅਤੇ ਇਹ ਯੂ ਪੀ ਏ। ਹੁਣ ਜੇ ਯੂ ਪੀ ਏ ਦਾ ਨਾਮ ਬਦਲ ਕੇ I N D I A India ਗੱਠਜੋੜ ਰੱਖਿਆ ਗਿਆ, ਜਿਹਦੇ ਵਿੱਚ ਕਾਫੀ ਪਾਰਟੀਆਂ ਸ਼ਾਮਲ ਨੇ ਔਰ ਬੀ ਜੇ ਪੀ ਦਾ ਗੱਠਜੋੜ ਉਸੇ ਤਰ੍ਹਾਂ ਐਨ ਡੀ ਏ ਗੱਠਜੋੜ ਹੈ। ਸ਼੍ਰੋਮਣੀ ਅਕਾਲੀ ਦਲ, ਆਮ ਤੌਰ 'ਤੇ ਜਿਹੜੀ ਖੇਤਰੀ ਪਾਰਟੀਆਂ ਹੁੰਦੀਆਂ ਨੇ ਉਹ ਆਪਣੇ ਖੇਤਰੀ ਹਿੱਤਾਂ ਨੂੰ ਧਿਆਨ ਵਿੱਚ ਰੱਖ ਕੇ ਗੱਠਜੋੜਾਂ ਵਿੱਚ ਸ਼ਾਮਲ ਹੁੰਦੀਆਂ ਨੇ। ਅਕਾਲੀ ਦਲ ਨੇ ਬਿਨਾਂ ਸ਼ਰਤ ਹਮਾਇਤ ਦਿੱਤੀ ਸੀ ਅਟਲ ਬਿਹਾਰੀ ਵਾਜਪੇਈ ਨੂੰ। ਇਹ ਮੈਂ ਸਮਝਦਾ ਮੇਰੀ ਜ਼ਾਤੀ ਰਾਏ ਵੀ ਹੈ ਅਤੇ ਆਮ ਜਿਹੜੇ ਸਿਆਸੀ ਵਿਸ਼ਲੇਸ਼ਕ ਨੇ ਉਹਨਾਂ ਦੀ ਰਾਏ ਵੀ ਹੈ ਕਿ ਸਿਆਸਤ ਵਿੱਚ ਜਦੋਂ ਕਿਸੇ ਨੂੰ ਹਮਾਇਤ ਦਿਓ ਤਾਂ ਕਦੇ ਬਿਨਾਂ ਸ਼ਰਤ ਹਮਾਇਤ ਨਾ ਦਿਓ। ਆਪਣੀਆਂ ਕੁਝ ਆਪਣੇ ਸਟੇਟ ਲਈ, ਆਪਣੀ ਕੌਮ ਲਈ, ਆਪਣੇ ਪ੍ਰਾਂਤ ਲਈ ਕੁਝ ਸ਼ਰਤਾਂ ਸਹਿਤ ਸਮਰਥਨ ਦਿਓ, ਹਮਾਇਤ ਦਿਓ, ਕੁਝ ਲਓ ਅਤੇ ਕੁਝ ਦਿਓ। ਪਰ ਇਹਨਾਂ ਨੇ ਨਹੀਂ ਇਸ ਤਰ੍ਹਾਂ ਕੀਤਾ। ਇਹ ਕਹਿੰਦੇ ਜੀ ਅੱਖਾਂ ਮੀਟ ਕੇ ਤੁਹਾਡੀ ਅਸੀਂ ਹਮਾਇਤ ਕਰਾਂਗੇ। ਇਹ ਇੱਕ ਬਹੁਤ ਵੱਡੀ ਇਹਨਾਂ ਕੋਲੋਂ ਉਦੋਂ ਭੁੱਲ ਹੋਈ। ਫੇਰ ਖੈਰ ਚਲੋ ਇਹ ਗੱਠਜੋੜ ਬਣ ਗਿਆ। ਕੇਂਦਰ ਵਿੱਚ ਵੀ ਸੱਤਾ ਵਿੱਚ ਅਕਾਲੀ ਭਾਈਵਾਲ ਰਹੇ, ਸੁਖਬੀਰ ਸਿੰਘ ਬਾਦਲ ਵੀ ਮੰਤਰੀ ਰਹੇ, ਛੋਟੇ ਰਾਜ ਮੰਤਰੀ, ਅਤੇ ਉਹਨਾਂ ਦੇ ਧਰਮ ਪਤਨੀ ਬੀਬਾ ਹਰਸਿਮਰਤ ਕੌਰ ਬਾਦਲ ਉਹ ਵੀ ਮੰਤਰੀ ਰਹੇ। ਇੱਕ ਵਾਰੀ ਇਕੱਠੇ ਵੀ ਰਹੇ, ਇੱਕ ਵਾਰੀ ਉਹ ਇਕੱਲੇ ਰਹੇ। ਅਤੇ ਇਸ ਤਰ੍ਹਾਂ ਸੈਂਟਰ ਵਿੱਚ ਵੀ ਅਕਾਲੀਆਂ ਦੇ ਵਜ਼ੀਰ ਰਹੇ, ਸੁਖਦੇਵ ਸਿੰਘ ਢੀਂਡਸਾ ਵੀ ਰਹੇ ਇੱਕ ਸਰਕਾਰ ਵਿੱਚ ਮੰਤਰੀ ਵਾਜਪੇਈ ਹੋਰਾਂ ਦੇ ਵੇਲੇ। ਤੋ ਇਸ ਤਰ੍ਹਾਂ ਇਹ ਗੱਠਜੋੜ ਜਿਹੜਾ ਸੀ ਇਹ ਉੱਨੀ ਸੌ ਛਿਆਨਵੇਂ 'ਚ ਹੋਇਆ ਸੀ ਅਤੇ ਟੁੱਟਾ ਕਦੋਂ? ਹੁਣ ਟੁੱਟ ਗਈ ਤੜਕ ਕਰਕੇ। ਇਹ ਸਾਰੇ ਇਸ ਗੱਲੋਂ ਹੈਰਾਨ ਵੀ ਨੇ ਅਤੇ ਨਹੀਂ ਵੀ। ਹੈਰਾਨ ਇਸ ਕਰਕੇ ਨੇ ਕਿ ਹਾਲੇ ਤਿੰਨ ਚਾਰ ਦਿਨ ਹੋਇਆ ਤਾਂ ਗੱਲ ਚੱਲਦੀ ਸੀ ਜੀ ਵੀ ਤਕਰੀਬਨ ਤਕਰੀਬਨ ਹੋ ਗਿਆ ਗੱਠਜੋੜ, ਅਤੇ ਨਹੀਂ ਹੈਰਾਨ ਇਸ ਕਰਕੇ ਭਈ ਜਿਹੜੇ ਡੂੰਘੀ ਸੋਚ ਰੱਖਦੇ ਨੇ ਸਿਆਸੀ ਹਾਲਾਤ ਦੀ, ਉਹਨਾਂ ਨੂੰ ਪਤਾ ਸੀ ਕਿ ਜਿਹੋ ਜਿਹੇ ਕੁੜਕੀ ਵਿੱਚ ਅਕਾਲੀ ਦਲ ਫਸ ਚੁੱਕਾ ਹੈ ਅਤੇ ਉਹਦੇ ਵਿੱਚ ਇਹ ਗੱਠਜੋੜ ਕਰਨਾ ਅਕਾਲੀ ਦਲ ਲਈ ਕਿਸੇ ਤਰ੍ਹਾਂ ਵੀ ਮੁਫੀਦ ਜਾਂ ਲਾਹੇਵੰਦ ਨਹੀਂ ਹੋਵੇਗਾ, ਬਲਕਿ ਘਾਤਕ ਸਿੱਧ ਹੋਵੇਗਾ, ਬਹੁਤ ਨੁਕਸਾਨਦੇਹ ਸਾਬਤ ਹੋਵੇਗਾ, ਕਿਉਂਕਿ ਅਕਾਲੀ ਦਲ ਦੀ ਸਾਖ ਨੂੰ ਪਹਿਲਾਂ ਹੀ ਬੇਅਦਬੀਆਂ ਕਰਕੇ, ਬੰਦੀ ਸਿੰਘਾਂ ਦੀ ਰਿਹਾਈ ਨਾ ਕਰਵਾਉਣ, ਸਰਕਾਰ ਵਿੱਚ ਸ਼ਾਮਲ ਹੋਣ ਦੇ ਬਾਵਜੂਦ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੱਲ ਨਾ ਕਰਵਾਉਣ ਕਰਕੇ ਅਤੇ ਖੇਤੀ ਬਿੱਲਾਂ ਕਰਕੇ, ਕਿਸਾਨ ਅੰਦੋਲਨ ਕਰਕੇ ਅਤੇ ਹੋਰ ਬਹੁਤ ਸਾਰੀਆਂ ਗੱਲਾਂ ਕਰਕੇ, ਅੰਮ੍ਰਿਤਪਾਲ ਸਿੰਘ ਦਾ ਜਿਹੜਾ ਮਸਲਾ ਸੀ ਉਹਦੇ ਕਰਕੇ, ਜਿਹੜਾ ਬਰਗਾੜੀ ਕਾਂਡ ਵਾਪਰਿਆ ਬੜਾ ਮੰਦਭਾਗਾ, ਉਹਦੇ ਕਰਕੇ ਜੋ ਉਂਗਲਾਂ ਉੱਠਦੀਆਂ ਰਹੀਆਂ, ਜਾਂਚ ਚੱਜ ਨਾਲ ਨਾ ਹੋ ਸਕੀ, ਇਨਸਾਫ ਨਾ ਮਿਲ ਸਕਿਆ, ਬਹੁਤ ਸਾਰੇ ਕਾਰਨ ਨੇ। ਉਹਦੇ ਕਰਕੇ ਆਮ ਸਿੱਖ ਜਿਹੜਾ ਸੀ, ਜਿਹੜਾ ਅਕਾਲੀ ਦਲ ਦਾ ਟ੍ਰੈਡੀਸ਼ਨਲ ਵੋਟਰ ਹੈ, ਵੋਟ ਬੈਂਕ ਹੈ, ਉਹਨੂੰ ਖੋਰਾ ਲੱਗਾ। ਕਿ ਤੁਸੀਂ ਵੇਖ ਹੀ ਲਿਆ ਕਿ ਵਿਧਾਨ ਸਭਾ ਚੋਣਾਂ ਵਿੱਚ ਆਹ ਜਿਹੜੀਆਂ ਪਿਛਲੀਆਂ ਆਮ ਆਦਮੀ ਪਾਰਟੀ ਜਿੱਤੀ ਹੈ ਬਾਨਵੇਂ ਸੀਟਾਂ, ਇਹ ਅਕਾਲੀ ਦਲ ਦੇ ਵੋਟ ਬੈਂਕ ਨੂੰ ਵੱਡਾ ਖੋਰਾ ਸੀ। ਕਾਂਗਰਸ ਤਾਂ ਫਿਰ ਵੀ ਥੋੜ੍ਹੀਆਂ ਬਹੁਤੀਆਂ ਸੀਟਾਂ ਲੈ ਗਈ ਅਠਾਰਾਂ, ਉਹਦੇ ਵਿੱਚੋਂ ਵੀ ਬੰਦੇ ਕਿਰਦੇ ਜਾਂਦੇ ਆ, ਬੀਜੇਪੀ 'ਚ ਤੁਰੇ ਜਾਂਦੇ ਆ।
ਅਤੇ ਇੱਕ ਸੀਟ ਮਾਲਵੇ 'ਚੋਂ, ਇੱਕ ਸੀਟ ਦੁਆਬੇ 'ਚੋਂ ਅਤੇ ਇੱਕ ਸੀਟ ਜਿਹੜੀ ਸੀ ਉਹ ਬਿਕਰਮ ਸਿੰਘ ਮਜੀਠੀਆ ਦੀ ਧਰਮ ਪਤਨੀ ਜਿਹੜੀ ਆ ਗਨੀਤ ਕੌਰ, ਉਹਨੇ ਜਿੱਤੀ ਇੱਥੋਂ ਮਾਝੇ 'ਚੋਂ। ਤੋ ਇਸ ਤਰ੍ਹਾਂ ਤਿੰਨ ਸੀਟਾਂ ਅਕਾਲੀ ਦਲ ਦੇ ਹਿੱਸੇ ਆਈਆਂ। ਅਤੇ ਇਹ ਕਿੱਡਾ ਵੱਡਾ ਖੋਰਾ ਹੈ, ਪਹਿਲੀ ਵਾਰੀ ਅਕਾਲੀ ਦਲ ਨੂੰ ਇੰਨੀ ਨਮੋਸ਼ੀ ਝੱਲਣੀ ਪਈ। ਉਸ ਤੋਂ ਬਾਅਦ ਵੀ ਅਕਾਲੀ ਦਲ ਨੇ ਬੀਜੇਪੀ ਦੇ ਨਾਲ ਰਿਸ਼ਤਾ ਬਣਾਈ ਰੱਖਿਆ। ਫੇਰ ਸ਼ੁਰੂ ਹੋ ਗਿਆ ਕਿਸਾਨ ਅੰਦੋਲਨ। ਪਹਿਲਾ ਜਿਹੜਾ ਕਿਸਾਨ ਅੰਦੋਲਨ ਸੀ ਉਹ ਤਕਰੀਬਨ ਇੱਕ ਸੌ ਉੱਨੀ ਦਿਨ ਤੱਕ ਜਾਰੀ ਰਿਹਾ। ਉਹ ਕਿਸਾਨ ਜਿਹੜੇ ਤਿੰਨ ਕਾਲੇ ਕਾਨੂੰਨ ਜਿਹਨੂੰ ਕਿਸਾਨ ਕਹਿੰਦੇ ਆ, ਉਹਨਾਂ ਦੀ ਉਦੋਂ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਸਨ, ਉਹਨਾਂ ਨੇ ਉਹਦੀ ਵਿਰੋਧਤਾ ਨਹੀਂ ਕੀਤੀ। ਹਾਲਾਂਕਿ ਖੁਦ ਕਿਸਾਨ ਹੋਣ ਦੇ ਨਾਤੇ ਅਕਾਲੀ ਦਲ ਦਾ ਵੋਟ ਬੈਂਕ ਹੀ ਕਿਸਾਨੀ ਅਤੇ ਖੇਤ ਮਜ਼ਦੂਰ ਨੇ, ਉਹਨਾਂ ਨੂੰ ਡਟ ਕੇ ਸਟੈਂਡ ਲੈਣਾ ਚਾਹੀਦਾ ਸੀ, ਉਸ ਵੇਲੇ ਸਮਝਾਉਣਾ ਚਾਹੀਦਾ ਸੀ। ਉਹਨਾਂ ਨੇ ਨਹੀਂ, ਚੁੱਪ ਵੱਟੀ ਰੱਖੀ। ਸੱਤਾ ਬਹੁਤ ਪਿਆਰੀ ਹੁੰਦੀ ਹੈ ਅਤੇ ਨੂੰਹ ਉਹਨਾਂ ਦੀ ਵਜ਼ੀਰ ਸੀ। ਪਰ ਉਸ ਤੋਂ ਬਾਅਦ ਜਦੋਂ ਅੰਦੋਲਨ ਇੰਨਾ ਭਖ ਪਿਆ ਕਿ ਲੋਕ ਰਾਏ ਸਾਰੇ ਦੇਸ਼ ਦੀ ਤਕਰੀਬਨ ਜਿਹੜੀ ਸੀ ਉਹ ਇਸ ਅਨਪ੍ਰੈਸੀਡੈਂਟਡ ਅੰਦੋਲਨ ਦੇ ਕਿਸਾਨ ਲਹਿਰ ਦੇ ਹੱਕ ਵਿੱਚ, ਜਿਵੇਂ ਪਗੜੀ ਸੰਭਾਲ ਜੱਟਾ ਇੱਕ ਲਹਿਰ ਚੱਲੀ ਸੀ ਪਹਿਲਾਂ ਕੈਰੋਂ ਦੇ ਵੇਲੇ, ਜਦੋਂ ਅਸੀਂ ਨਿਆਣੇ ਜਿਹੇ ਹੁੰਦੇ ਸੀ ਉਦੋਂ ਅਸੀਂ ਉਹ ਵੇਖੇ ਜਥੇ ਲੰਘਦੇ ਇੱਥੋਂ, ਬਹੁਤ ਵੱਡਾ ਉਭਾਰ ਸੀ ਦੇਸ਼ ਵਿੱਚ। ਉੱਦਾਂ ਦਾ ਜਿਵੇਂ ਸਰ ਛੋਟੂ ਰਾਮ ਨੇ ਇੱਕ ਕਿਸਾਨਾਂ ਵਿੱਚ ਜਾਗ੍ਰਿਤੀ ਪੈਦਾ ਕੀਤੀ ਸੀ, ਉਹ ਉਭਾਰ ਵੇਖਣ ਨੂੰ ਮਿਲਿਆ। ਅਤੇ ਔਰ ਕੇਂਦਰ ਸਰਕਾਰ ਨੇ ਬੜੀ ਇੱਕ ਟੈਕਸਫੁਲੀ ਇਹਨੂੰ ਕਹਿ ਲਈਏ, ਲਫ਼ਜ਼ ਇਹ ਹੈ, ਬੜੇ ਸ਼ਾਤਰ ਤਰੀਕੇ ਨਾਲ ਉਹ ਬਿੱਲ ਵਾਪਸ ਲੈਣ ਦਾ ਐਲਾਨ ਕਰ ਦਿੱਤਾ ਅਤੇ ਨਾਲ ਹੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹ ਦਿੱਤਾ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਸ ਦਿਨ ਪਵਿੱਤਰ ਪ੍ਰਕਾਸ਼ ਪੁਰਬ ਸੀ ਅਤੇ ਸਾਰੇ ਖਾਸ ਤੌਰ ਕਿਉਂਕਿ ਇਸ ਦੀ ਅਗਵਾਈ ਤਕਰੀਬਨ ਪੰਜਾਬ ਹੀ ਕਰਦਾ ਸੀ ਔਰ ਖਾਸ ਤੌਰ 'ਤੇ ਜਿਹੜੀ ਸਿੱਖ ਕਿਸਾਨੀ ਹੈ ਉਹ ਕਰਦੀ ਸੀ, ਪੰਜਾਬ ਦੇ ਪੇਂਡੂ ਮਜ਼ਦੂਰ ਕਰਦੇ ਸਨ ਅਤੇ ਸਮੁੱਚਾ ਦੇਸ਼ ਇਹਦੇ ਨਾਲ ਜੁੜ ਜੁੜ ਰਿਹਾ ਸੀ। ਸਮੁੱਚੇ ਦੇਸ਼ ਤੋਂ ਬੀਬੀਆਂ ਤੱਕ ਹੋਰ ਲੋਕ ਜਿਹੜੇ ਵਿਦਿਆਰਥੀ, ਨੌਜਵਾਨ ਵਰਗ, ਸਾਰੇ ਬਜ਼ੁਰਗ, ਬੀਬੀਆਂ, ਬਹੁਤ ਵੱਡਾ ਜਾਣੀ ਅੰਦੋਲਨ ਸੀ। ਉਹਦੇ ਕਰਕੇ ਫਿਰ ਉਹਨਾਂ ਨੇ ਉਹ ਵਾਪਸ ਲੈ ਲਏ। ਅਤੇ ਜਦੋਂ ਪ੍ਰੈਸ਼ਰ ਬਣਿਆ ਤਾਂ ਅਕਾਲੀ ਦਲ ਨੇ ਵੇਖਿਆ ਭਈ ਇਹ ਤਾਂ ਬਾਜ਼ੀ ਉਲਟੀ ਪੈਂਦੀ ਜਾ ਰਹੀ ਹੈ, ਸਨ ਅਸੀਂ ਤਾਂ ਬਹੁਤ ਗਲਤ ਫੈਸਲਾ ਲੈ ਲਿਆ। ਉਦੋਂ ਫਿਰ ਅਕਾਲੀ ਦਲ ਨੂੰ ਕੌੜਾ ਘੁੱਟ ਭਰ ਕੇ ਸਰਕਾਰ ਤੋਂ ਬਾਹਰ ਆਉਣਾ ਪਿਆ। ਹਾਲਾਂਕਿ ਪਹਿਲਾਂ ਚੁੱਪ ਰਹੇ, ਜਦੋਂ ਵਿਰੋਧ ਕਰਨਾ ਚਾਹੀਦਾ ਸੀ, ਸਰਕਾਰ ਨੂੰ ਸਮਝਾਉਣਾ ਚਾਹੀਦਾ ਸੀ ਵੀ ਤੁਸੀਂ ਗਲਤ ਕਰ ਰਹੇ ਹੋ।
ਕਿਉਂਕਿ ਦੇਸ਼ ਵਿੱਚ ਕਹਿੰਦੇ ਨਾ ਭਾਰਤ ਜਿਹੜਾ ਅਰਥਚਾਰਾ ਜਿਹੜਾ ਉਹ ਕ੍ਰਿਸ਼ੀ ਪ੍ਰਧਾਨ ਦੇਸ਼ ਹੈ ਭਾਰਤ ਕਿਹਾ ਜਾਂਦਾ ਹੈ, ਅਤੇ ਮਹਾਤਮਾ ਗਾਂਧੀ ਵੀ ਕਹਿੰਦੇ ਹੁੰਦੇ ਸਨ। ਪਰ ਉਹ ਉਦੋਂ ਫਿਰ ਅਕਾਲੀ ਦਲ ਦਾ ਰਾਹ ਜਿਹੜਾ ਸੀ, ਹਾਲਾਂਕਿ ਇਹ ਜਿਹੜਾ ਉੱਨੀ ਸੌ ਛਿਆਨਵੇਂ ਤੋਂ ਮੈਂ ਕਿਹਾ ਗੱਠਜੋੜ ਚੱਲਿਆ, ਪੰਜਾਬ ਵਿੱਚ ਵੀ ਸਰਕਾਰਾਂ ਬਣੀਆਂ ਅਤੇ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਹੇਠ ਕੇਂਦਰ ਵਿੱਚ ਵੀ ਅਕਾਲੀ ਭਾਈਵਾਲ ਰਹੇ, ਅਤੇ ਇਹਨੂੰ ਕਹਿੰਦੇ ਸਨ ਨੌ ਮਾਸ ਦਾ ਰਿਸ਼ਤਾ, ਯਾਨੀ ਭਾਰਤੀ ਜਨਤਾ ਪਾਰਟੀ ਦਾ ਰਿਸ਼ਤਾ ਅਕਾਲੀ ਦਲ ਨਾਲ ਨੌ ਮਾਸ ਦਾ ਰਿਸ਼ਤਾ। ਇੱਕ ਕਿਹਾ ਜਾਂਦਾ ਸੀ ਕਿ ਇਹਦੇ ਵਿੱਚ ਦੋਨੇ ਭਾਈਵਾਲ ਇਸ ਤਰ੍ਹਾਂ ਨੇ ਕਿ ਅਕਾਲੀ ਦਲ ਵੱਡਾ ਭਰਾ ਹੈ ਅਤੇ ਬੀਜੇਪੀ ਛੋਟਾ ਭਰਾ ਹੈ ਉਹਦਾ, ਅਤੇ ਇਸ ਤਰ੍ਹਾਂ ਇਹ ਨੌ ਮਾਸ ਦਾ ਰਿਸ਼ਤਾ ਕਹਿੰਦੇ ਸੀ ਹਮੇਸ਼ਾ ਕਾਇਮ ਰਹੂਗਾ। ਪਰ ਸਿਆਸਤ ਵਿੱਚ ਹਮੇਸ਼ਾ ਕੋਈ ਚੀਜ਼ ਕਾਇਮ ਨਹੀਂ ਰਹਿੰਦੀ। ਜਿਹੜੇ ਵਿਅਕਤੀ ਇਸ ਗੱਲ ਨੂੰ ਲੈ ਕੇ ਸੰਤੁਸ਼ਟ ਰਹਿੰਦੇ ਆ ਕਿ ਸਿਆਸਤ ਵਿੱਚ ਇੱਦਾਂ ਹੀ ਰਹੇਗਾ, ਨਾ ਇੱਦਾਂ ਰਹਿੰਦਾ ਅਤੇ ਨਾ ਇੱਦਾਂ ਰਹਿਣਾ ਚਾਹੀਦਾ। ਜਿਹੜੇ ਸਿਆਸੀ ਆਗੂ ਸਮੇਂ ਦੀ ਨਜ਼ਾਕਤ ਨੂੰ ਨਹੀਂ ਸਮਝਦੇ, ਉਹਦੇ ਮੁਤਾਬਕ ਆਪਣੀਆਂ ਪਾਲਿਸੀਜ਼ ਨੂੰ ਬਦਲਦੇ ਨਹੀਂ ਜਾਂ ਉਹਦੇ 'ਚ ਤਰਮੀਮ ਨਹੀਂ ਕਰਦੇ, ਸਮੇਂ ਦੇ ਹਾਣੀ ਹੋ ਕੇ ਨਹੀਂ ਚੱਲਦੇ, ਉਹਨਾਂ ਨੂੰ ਅੰਤ ਪਛਤਾਉਣਾ ਪੈਂਦਾ, ਜਿਵੇਂ ਅਕਾਲੀ ਦਲ ਨੂੰ ਪਛਤਾਉਣਾ ਪਿਆ ਪਿਛਲੀਆਂ ਵਿਧਾਨ ਸਭਾ ਚੋਣਾਂ ਵਿੱਚ। ਇਹ ਜਿਹੜਾ ਕਿਹਾ ਕਹਿੰਦੇ ਨੇ ਨਾ ਕਿ ਪੰਜਾਬ 'ਚ ਬਦਲਾਅ ਆਇਆ, ਅਸਲ ਵਿੱਚ ਇਹਨੂੰ ਕਿਹਾ ਜਾਂਦਾ, ਜਿਹੜੇ ਸਿਆਸੀ ਮਾਹਰ ਕਹਿੰਦੇ ਨੇ ਬਦਲਾਅ ਨਹੀਂ ਬਦਲਾ ਸੀ, ਲਫ਼ਜ਼ ਉਹੀ ਹੈ, ਬਦਲਾਅ ਨਹੀਂ ਬਦਲਾ। ਉਹਨਾਂ ਨੇ ਕਾਂਗਰਸ ਨੂੰ ਵੀ ਅਜ਼ਮਾ ਲਿਆ ਸੀ, ਕਾਂਗਰਸ ਤੋਂ ਵੀ ਅੱਕ ਚੁੱਕੇ ਸੀ ਅਤੇ ਅਕਾਲੀ ਦਲ ਬੀਜੇਪੀ ਦੇ ਗੱਠਜੋੜ ਤੋਂ ਵੀ ਅੱਕ ਚੁੱਕੇ ਸੀ। ਉਹਨਾਂ ਨੇ ਇੱਕ ਤੀਜੀ ਧਿਰ ਜਿਹੜੀ ਸੀ, ਜਿਹੜੀ ਪਹਿਲਾਂ ਵੀ ਸੱਤਾ ਵਿੱਚ ਆ ਰਹੀ ਸੀ, ਉਸ ਤੋਂ ਪਹਿਲਾਂ ਇਲੈਕਸ਼ਨਾਂ ਵਿੱਚ ਉਹਨੂੰ ਬੜੇ ਟੈਕਟਫੁਲੀ ਰੋਕਿਆ ਗਿਆ, ਰਾਤੋਂ ਰਾਤ ਹੀ ਕੋਈ ਐਸੀ ਚਾਲ ਚੱਲੀ ਗਈ। ਉਹਨਾਂ ਨੇ ਫਿਰ ਬਾਨਵੇਂ ਸੀਟਾਂ ਜਿੱਤ ਕੇ ਇੱਕ ਮੈਂ ਕਹਿੰਦਾ ਐਸੀ ਮਾਰਕੇ ਵਾਲੀ ਗੱਲ ਕੀਤੀ। ਪਰ ਇਹ ਤਾਂ ਲੋਕ ਹੈ ਜਿਹਨੂੰ ਲੋਕ ਚੜ੍ਹਾ ਦੇਣ, ਅਸਮਾਨੀ ਚੜ੍ਹਾ ਦਿੰਦੇ ਨੇ। ਪਰ ਹੁਣ ਇਹ ਸਰਕਾਰ ਦਾ ਗ੍ਰਾਫ ਵੀ ਜਿਹੜਾ ਉਹ ਬਹੁਤ ਥੱਲੇ ਜਾ ਰਿਹਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਅੱਛਾ, ਹੁਣ ਇਹ ਫਿਰ ਜਦੋਂ ਬਾਹਰ ਆ ਗਏ ਉਹਦੇ ਤੋਂ, ਗੱਠਜੋੜ ਤੋਂ, ਅਤੇ ਇਹਨਾਂ ਨੇ ਫਿਰ ਆਪਣਾ ਜਿਹੜਾ ਸੀ ਉਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਹੁਣ ਆਪਣੇ ਅਸੂਲਾਂ 'ਤੇ ਡਟ ਕੇ ਪਹਿਰਾ ਦੇਵਾਂਗੇ। ਪਰ ਜਦੋਂ ਚੋਣਾਂ ਦਾ ਐਲਾਨ ਹੋ ਗਿਆ ਅਤੇ ਉਹਦੇ ਦੌਰਾਨ ਹੀ ਫੇਰ ਜਿਹੜੇ ਕੁਝ ਇੱਕ ਤਾਂ ਇਹਦੇ 'ਚ ਬਹੁਤ ਸਾਰੀਆਂ ਡਿਵੈਲਪਮੈਂਟ ਹੋਈਆਂ। ਬੀਜੇਪੀ ਦੇ ਨਾਲ ਸੀਗਾ ਫਿਰ ਉਸ ਦੌਰਾਨ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਅਕਾਲੀ ਦਲ ਸੰਯੁਕਤ, ਅਤੇ ਜਿਹਦੇ ਵਿੱਚ ਉਹਨਾਂ ਦਾ ਸੁਪੁੱਤਰ ਅਤੇ ਹੋਰ ਕੁਝ ਆਗੂ ਸ਼ਾਮਲ ਸਨ, ਅਤੇ ਉਹ ਸਾਰੇ ਜਿਹੜੇ ਸੀਗੇ ਉਹਨਾਂ ਵਿੱਚੋਂ ਕਾਫੀ ਤਾਂ ਹਾਲੇ ਬਾਹਰ ਹੀ ਨੇ। ਬੀਬੀ ਜਗੀਰ ਕੌਰ ਵੀ ਉਹਨਾਂ ਦੇ ਨਾਲ ਸ਼ਾਮਲ ਸਨ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਦੋ ਵਾਰ ਅਤੇ ਇਸਤਰੀ ਅਕਾਲੀ ਦਲ ਦੇ ਪ੍ਰਧਾਨ ਰਹੇ ਬਾਦਲ ਅਕਾਲੀ ਦਲ ਵਿੱਚ, ਬਹੁਤ ਵੱਡਾ ਉਹਨਾਂ ਦਾ ਸਥਾਨ ਸੀ। ਉਹ ਵੀ ਡਟ ਕੇ ਨਾਲ ਸੁਖਦੇਵ ਸਿੰਘ ਢੀਂਡਸਾ ਦੇ। ਅਤੇ ਇਹ ਲੱਗਦਾ ਸੀ ਕਿ ਜੇ ਬਾਦਲ ਅਕਾਲੀ ਦਲ ਦਾ ਸਮਝੌਤਾ ਨਹੀਂ ਹੁੰਦਾ ਤਾਂ ਅਕਾਲੀ ਦਲ ਸੰਯੁਕਤ ਜਿਹੜਾ ਜਾਂ ਜਿਹਨੂੰ ਕਹਿੰਦੇ ਸੀ ਅਕਾਲੀ ਦਲ ਢੀਂਡਸਾ, ਉਹ ਨਾਲ ਗੱਠਜੋੜ ਕਰੇਗਾ, ਪਰ ਉਹਨਾਂ ਦਾ ਕੋਈ ਬਹੁਤਾ ਲੋਕ ਆਧਾਰ ਨਹੀਂ ਸਿਵਾਏ ਸੰਗਰੂਰ ਜ਼ਿਲ੍ਹੇ ਤੋਂ। ਉਹਨਾਂ ਨੇ ਪਹਿਲਾਂ ਹੀ ਇਹ ਤੈਅ ਕਰ ਰੱਖਿਆ ਸੀ ਕਿ ਬਣਨਾ ਬਣਾਉਣਾ ਕੁਝ ਨਹੀਂ, ਇਸ ਕਰਕੇ ਹੁਣ ਦੁਬਾਰਾ ਇਕੱਠੇ ਇਕੱਠੇ ਹੁੰਦੇ ਹਾਂ। ਉਹਨਾਂ ਨੇ ਕੁਝ ਨੁਕਤੇ ਉਠਾਏ ਸੀ ਜਿਨ੍ਹਾਂ ਦੇ ਆਧਾਰ ਦੇ ਉੱਤੇ ਉਹ ਅਕਾਲੀ ਦਲ ਵਿੱਚੋਂ ਬਾਹਰ ਆਏ ਸੀ, ਪਰ ਉਹ ਨੁਕਤਿਆਂ ਨੁਕਤਿਆਂ ਨੂੰ ਛੱਡ ਕੇ ਭੁਲਾ ਕੇ ਉਹ ਕਹਿੰਦੇ ਜੀ ਪੰਥਕ ਏਕਤਾ ਸਮੇਂ ਦੀ ਲੋੜ ਹੈ ਅਤੇ ਉਹ ਪੰਥ ਨੂੰ ਮਜ਼ਬੂਤ ਕਰਨਾ ਚਾਹੀਦਾ। ਉਹ ਬਿਨਾਂ ਸ਼ਰਤ ਸੁਖਦੀਪ ਸੁਖਦੇ ਸੁਖਦੇਵ ਸਿੰਘ ਢੀਂਡਸਾ ਜਿਹੜੀ ਸੀ ਆਪਣੇ ਅਕਾਲੀ ਦਲ ਦੇ ਆਗੂਆਂ ਅਤੇ ਵਰਕਰਾਂ ਨੂੰ ਲੈ ਕੇ ਸਲਾਹ ਕਰਕੇ ਕਹਿੰਦੇ ਜੀ ਕੋਰ ਕਮੇਟੀ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਸੀ ਜਸਟਿਸ ਨਿਰਮਲ ਸਿੰਘ ਦੀ ਅਗਵਾਈ ਵਿੱਚ, ਉਹਦੀ ਸਿਫਾਰਸ਼ ਹੈ ਅਤੇ ਉਹਨਾਂ ਨੇ ਰਲੇਵੇਂ ਦਾ ਐਲਾਨ ਕਰ ਦਿੱਤਾ। ਅਕਾਲੀ ਦਲ ਬਾਦਲ ਵਿੱਚ ਰਲ ਗਏ। ਬੀਬੀ ਜਗੀਰ ਕੌਰ ਅੜੇ ਰਹੇ, ਬਾਅਦ ਵਿੱਚ ਉਹ ਵੀ ਜਾ ਕੇ ਮੰਨ ਗਏ ਕਿ ਹੁਣ ਇਹ ਅਕਾਲੀ ਦਲ ਇੱਕ ਹੈ, ਬਾਕੀ ਅਕਾਲੀ ਧੜੇ ਅੱਡ ਨੇ। ਅਤੇ ਇਹ ਫਿਰ ਗੱਲ ਚੱਲੀ ਕਿ ਕਿਉਂਕਿ ਬੀ ਜੇ ਪੀ ਦੇ ਨਾਲ ਉਹ ਕਹਿੰਦੇ ਨੌ ਮਾਸ ਦਾ ਰਿਸ਼ਤਾ, ਉਹ ਹੁਣ ਗੱਲ ਇਹ ਸੀ ਕਿ ਬੀ ਜੇ ਪੀ ਦੇ ਨਾਲ ਸਮਝੌਤਾ ਕੀਤਾ ਜਾਵੇ ਚੋਣਾਂ ਵਿੱਚ ਜਾਂ ਨਾ ਕੀਤਾ ਜਾਵੇ, ਪੰਜਾਬ ਦੇ ਹਾਲਾਤ ਕੀ ਨੇ। ਹਾਲਾਤ ਹੁਣ ਅਕਾਲੀ ਸਮਝਦੇ ਸੀ ਕਿ ਪੰਜਾਬ ਦੇ ਲੋਕ ਇਸ ਸਰਕਾਰ ਦੀਆਂ ਜਿਹੜੀਆਂ ਫੇਲੀਅਰਸ ਨੇ ਜਾਂ ਕਮੀਆਂ ਖਾਮੀਆਂ ਨੇ, ਉਹਦੇ ਤੋਂ ਫਾਇਦਾ ਉਠਾਉਣ ਲਈ ਸਾਨੂੰ ਬੀ ਜੇ ਪੀ ਨਾਲ ਗੱਠਜੋੜ ਕਰ ਲੈਣਾ ਚਾਹੀਦਾ। ਹਾਲਾਂਕਿ ਕਿਸਾਨ ਮੁੱਦਾ ਹਾਲੇ ਉਵੇਂ ਦਾ ਉਵੇਂ ਲਟਕ ਰਿਹਾ, ਕਿਸਾਨ ਅੰਦੋਲਨ ਹਾਲੇ ਵੀ ਚੱਲ ਰਿਹਾ, ਹਾਲਾਂਕਿ ਪਹਿਲਾਂ ਵਰਗਾ ਨਹੀਂ, ਪਰ ਫਿਰ ਵੀ ਦੋ ਖੇਮਿਆਂ ਵਿੱਚ ਇੱਕ ਸੰਯੁਕਤ ਕਿਸਾਨ ਮੋਰਚਾ, ਉਹਦੇ ਕੋਲ ਬੜੀ ਵੱਡੀ ਤਾਕਤ ਹੈ ਔਰ ਕਿਸਾਨਾਂ ਦੀ ਬਹੁਤ ਵੱਡੀ ਤਾਦਾਦ ਹੈ ਦੇਸ਼ ਵਿੱਚ, ਉਹ ਵੀ ਆਪਣਾ ਅੰਦੋਲਨ ਜਾਰੀ ਰੱਖ ਰਹੇ ਨੇ, ਮੁਜ਼ਾਹਰੇ ਵੀ ਹੋ ਰਹੇ ਆ, ਧਰਨੇ ਵੀ ਲੱਗ ਰਹੇ ਆ, ਸਭ ਕੁਝ ਹੋ ਰਿਹਾ। ਦਿੱਲੀ ਵਿੱਚ ਮਹਾਂ ਰੈਲੀਆਂ ਵੀ ਹੋ ਰਹੀਆਂ, ਮਹਾਂ ਪੰਚਾਇਤਾਂ ਵੀ ਹੋ ਰਹੀਆਂ ਕਿਸਾਨਾਂ ਦੀਆਂ। ਇਸ ਕਰਕੇ ਕਿਸਾਨਾਂ ਦਾ ਫਿਕਰ ਵੀ ਨਾਲ ਨਾਲ ਅਕਾਲੀ ਦਲ ਨੂੰ ਸਤਾਈ ਜਾ ਰਿਹਾ। ਇਹਦੇ ਵਿੱਚ ਫਿਰ ਬੜਾ ਮੰਥਨ ਹੋਇਆ ਲੰਮਾ ਚੌੜਾ ਅਤੇ ਵੱਖ ਵੱਖ ਸਮੇਂ ਬਿਆਨ ਆਉਂਦੇ ਰਹੇ। ਇੱਕ ਤਾਂ ਕੈਪਟਨ ਅਮਰਿੰਦਰ ਸਿੰਘ ਜਿਹੜੇ ਆਪਣੇ ਲਾਮ ਲਸ਼ਕਰ ਸਮੇਤ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਸਨ, ਬਾਅਦ 'ਚ ਉਹਨਾਂ ਦੀ ਧਰਮ ਪਤਨੀ ਸਭ ਤੋਂ ਬਾਅਦ ਵਿੱਚ ਅਤੇ ਉਹਨਾਂ ਦੀ ਧੀ ਜੈ ਇੰਦਰ ਕੌਰ, ਉਹ ਸਾਰੇ ਉਹ ਵੀ ਬੀਜੇਪੀ ਵਿੱਚ ਚਲੇ ਗਏ। ਅਤੇ ਕੱਲ੍ਹ ਜਿਹੜੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤਰੇ Ravneet Singh Bittu, member parliament sitting Ludhiana ਤੋਂ, ਉਹ ਵੀ ਬੀਜੇਪੀ 'ਚ ਚਲੇ ਗਏ ਕਾਂਗਰਸ ਨੂੰ ਛੱਡ ਕੇ। ਅਤੇ ਇਸ ਤਰ੍ਹਾਂ ਦੇ ਹਾਲਾਤ ਨੇ। ਇਹਨਾਂ ਵਿੱਚ ਅਕਾਲੀ ਦਲ ਚਾਹੁੰਦਾ ਸੀ ਕਿ ਅਸੀਂ, ਕੈਪਟਨ ਅਮਰਿੰਦਰ ਸਿੰਘ ਨੇ ਬੜਾ ਜ਼ੋਰ ਲਾਇਆ ਕਿ ਉਹਨਾਂ ਦੀ ਧਰਮ ਪਤਨੀ ਪਰਨੀਤ ਕੌਰ ਨੇ ਵੀ ਸ਼ਾਮਲ ਹੋਣ ਦੇ ਨਾਲ ਹੀ ਇਹ ਯਤਨ ਸ਼ੁਰੂ ਕਰ ਦਿੱਤੇ ਕਿ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਜਿਹੜਾ ਹੋਣਾ ਚਾਹੀਦਾ, ਪੰਜਾਬ ਦੀ ਤਰੱਕੀ ਦੇ ਹਿੱਤ ਵਿੱਚ ਹੈ, ਪੰਜਾਬ ਦੇ ਲੋਕਾਂ ਦੇ ਹਿੱਤ ਵਿੱਚ ਹੈ, ਪੰਜਾਬ ਤਾਂ ਹੀ ਤਰੱਕੀ ਕਰ ਸਕਦਾ। ਉਹ ਕਹਿੰਦੇ, ਇਹ ਬਾਰ-ਬਾਰ ਕਹਿੰਦੇ ਰਹੇ ਕਿ ਜਿਹੜਾ ਅਕਾਲੀ ਦਲ ਔਰ ਭਾਜਪਾ ਦਾ ਸ਼ਾਸਨ ਕਾਲ ਸੀ, ਹਕੂਮਤ ਦਾ ਸਮਾਂ ਸੀ, ਜਿੰਨੀ ਪੰਜਾਬ ਨੇ ਤਰੱਕੀ ਕੀਤੀ ਆ ਉਸੇ ਹੀ ਪੀਰੀਅਡ ਦੌਰਾਨ ਹੋਈ ਆ, ਜੋ ਨਿਰਮਾਣ ਕਾਰਜ ਹੋਏ ਨੇ, ਜੋ ਵਿਕਾਸ ਦੇ ਕੰਮ ਹੋਏ ਨੇ, ਉਹੋ ਜਿਹੀ ਸਰਕਾਰ ਕਹਿੰਦੇ ਅਸੀਂ ਫੇਰ ਦੇਣੀ ਚਾਹੁੰਦੇ ਹਾਂ। ਫੇਰ ਆ ਗਈ ਸੁਖਦੇਵ ਸਿੰਘ ਢੀਂਡਸਾ ਵਗੈਰਾ ਸਾਰੇ, ਇਹਨਾਂ ਨੇ ਵੀ ਮੰਥਨ ਕਰਕੇ ਕਿਹਾ, ਦਬੀ ਜ਼ਬਾਨ 'ਚ ਕਹਿੰਦੇ ਰਹੇ, ਪ੍ਰੇਮ ਸਿੰਘ ਚੰਦੂ ਮਾਜਰਾ, ਹੋਰ ਲੀਡਰ ਜਿਹੜੇ ਕਾਫੀ ਇਹਦੇ ਹੱਕ ਵਿੱਚ ਸਨ ਕਿ ਇਹ ਸਮਝੌਤਾ ਕਿਸੇ ਤਰ੍ਹਾਂ ਸਿਰੇ ਚੜ੍ਹ ਜਾਏ। ਅੰਡਰ ਕਰੰਟ ਗੱਲਾਂ ਚੱਲਦੀਆਂ ਰਹੀਆਂ ਵਿੱਚ ਵਿੱਚ, ਕਿਉਂਕਿ ਸਿਆਸਤਦਾਨਾਂ ਨੇ ਬਿਆਨ ਦੇਣੇ ਹੁੰਦੇ ਆ, ਉਹ ਇਹ ਵੀ ਕਹਿੰਦੇ ਰਹੇ ਜੀ ਸਮਝੌਤੇ ਬਾਰੇ ਹਾਲੇ ਕੋਈ ਪੱਕਾ ਨਹੀਂ ਕਿਹਾ ਜਾ ਸਕਦਾ, ਕਿਆਸ ਅਰਾਈਆਂ ਨੇ, ਪੱਤਰਕਾਰ ਆਪੋ ਆਪਣੀਆਂ ਜਿਹੜੀਆਂ ਅਨੁਮਾਨ ਲਾ ਕੇ ਗੱਲਾਂ ਕਰ ਰਹੇ ਨੇ। ਪਰ ਉਹ ਸਾਰਾ ਕੁਝ ਚੱਲਦਾ ਰਿਹਾ ਅਤੇ ਫਿਰ ਆ ਗਈ ਗੱਲ ਬਲਰਾਮ ਜਾਖੜ ਦੇ ਬੇਟੇ ਜਿਹੜੇ ਨੇ, ਜਿਹੜੇ ਦੇਸ਼ ਦੇ ਖੇਤੀਬਾੜੀ ਮੰਤਰੀ ਹੁੰਦੇ ਸਨ, ਲੋਕ ਸਭਾ ਦੇ ਸਪੀਕਰ ਵੀ, ਉਹਨਾਂ ਦੇ ਬੇਟੇ ਸੁਨੀਲ ਜਾਖੜ ਨੇ ਉਹਨਾਂ ਉਹਨਾਂ ਦੇ ਹੁਣ ਜਿਹੜੇ ਕਾਂਗਰਸ ਦੇ ਬਹੁਤ ਵੱਡੇ ਆਗੂ ਸਨ, ਕਿਸੇ ਵੇਲੇ ਮੁੱਖ ਮੰਤਰੀ ਦੇ ਅਹੁਦੇ ਦੇ ਦਾਅਵੇਦਾਰ ਸਨ, ਜਦੋਂ ਉਹਨਾਂ ਦੀ ਉੱਧਰ ਦਾਲ ਨਹੀਂ ਗਲੀ ਤਾਂ ਉਹ ਬੀਜੇਪੀ ਸ਼ਾਮਲ ਹੋ ਗਏ ਅਤੇ ਬੀਜੇਪੀ ਇਹਨਾਂ ਨੂੰ ਪੰਜਾਬ ਦਾ ਪ੍ਰਧਾਨ ਬਣਾ ਦਿੱਤਾ। ਬੀਜੇਪੀ 'ਚ ਉਹਨਾਂ ਦੀ ਚੰਗੀ ਭੱਲ ਹੈ। ਉਹਨਾਂ ਨੇ ਵੀ ਠੋਕ ਵਜਾ ਕੇ ਬਿਆਨ ਦਿੱਤੇ ਕਿ ਪੰਜਾਬ ਦੇ ਹਿੱਤਾਂ ਲਈ ਅਕਾਲੀ ਭਾਜਪਾ ਸਮਝੌਤਾ ਹੋਣਾ ਚਾਹੀਦਾ। ਸੈਂਟਰ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਅਮਿਤ ਸ਼ਾਹ ਨਾਲ ਵੀ ਗੱਲਬਾਤ ਹੁੰਦੀ ਰਹੀ। ਅਮਿਤ ਸ਼ਾਹ ਨੇ ਵੀ ਇਸ਼ਾਰਾ ਦਿੱਤਾ ਆਪਣੇ ਇੱਕ ਬਿਆਨ ਵਿੱਚ ਕਿ ਸਮਝੌਤਾ ਹੋ ਸਕਦਾ ਹੈ, ਸਮਝੌਤੇ ਦੀਆਂ ਸੰਭਾਵਨਾਵਾਂ ਤਲਾਸ਼ੀਆਂ ਜਾ ਰਹੀਆਂ ਨੇ। ਪਰ ਫਿਰ ਮੈਂ ਗੱਲ ਉਹੀ ਕਰਦਾ ਕਿ ਜਦੋਂ ਅਕਾਲੀ ਦਲ ਨੇ ਫਿਰ ਕੋਰ ਕਮੇਟੀ ਦੀ ਮੀਟਿੰਗ ਕੀਤੀ, ਉਹਦੇ ਵਿੱਚ ਵਿਚਾਰ ਵਟਾਂਦਰਾ ਹੋਇਆ ਖੁੱਲ੍ਹਾ ਡੁੱਲ੍ਹਾ। ਉਹਦੇ ਵਿੱਚ ਜਿਹੜੇ ਤਾਂ ਆਗੂ ਸਮਝੌਤੇ ਦੇ ਹੱਕ ਵਿੱਚ ਸਨ, ਥੋੜ੍ਹੇ ਸਨ, ਉਹ ਸਾਇਲੈਂਟ ਹੋ ਗਏ ਫਿਰ ਜਦੋਂ ਉਹਨਾਂ ਨੂੰ ਉਹਨਾਂ ਨੇ ਦੇਖਿਆ ਕਿ ਸਾਡੀ ਗੱਲ ਨਹੀਂ ਬਣਦੀ। ਫਿਰ ਅਕਾਲੀ ਦਲ ਨੇ ਇਹ ਗੈਰ ਗੰਭੀਰ ਸੋਚ ਵਿਚਾਰ ਕੀਤੀ ਕਿ ਸਾਨੂੰ ਪੰਥ ਦੇ ਜਿਹੜੇ ਜਿਹੜਾ ਇੱਕ ਤਾਂ ਅਕਾਲੀ ਦਲ ਪੰਥਕ ਪਾਰਟੀ ਨਹੀਂ ਰਿਹਾ, ਇਹ ਪੰਜਾਬੀ ਪਾਰਟੀ ਬਣ ਚੁੱਕਾ, ਇਹ ਵੀ ਲੋਕਾਂ ਨੂੰ ਮਲਾਲ ਹੈ। ਇੱਕ ਜਿਹੜਾ ਅਸੀਂ ਕਿਸਾਨੀ ਦੀ ਪਿੱਠ ਨਹੀਂ ਪੂਰੀ, ਉਹ ਵੀ ਇੱਕ। ਜੇ ਅਸੀਂ ਹੁਣ ਅੰਦੋਲਨ ਹਾਲੇ ਵੀ ਚੱਲ ਰਿਹਾ, ਜੇ ਫਿਰ ਵੀ ਅਸੀਂ ਬੀਜੇਪੀ ਨਾਲ ਸਮਝੌਤਾ ਕਰਦੇ ਹਾਂ ਕਿ ਅਸੀਂ ਆਪਣਾ ਜਿਹੜਾ ਬਹੁਤ ਵੱਡਾ ਨੁਕਸਾਨ ਕਰਾਂਗੇ। ਸਾਡੀ ਸਿਆਸੀ ਜ਼ਮੀਨ ਪਹਿਲਾਂ ਹੀ ਖਿਸਕ ਚੁੱਕੀ ਆ, ਉਹ ਉਹਨੂੰ ਹੋਰ ਵੱਡਾ ਖੋਰਾ ਲੱਗਣ ਦੇ ਪੱਕੇ ਆਸਾਰ ਬਣ ਸਕਦੇ ਨੇ। ਅਤੇ ਸਿੱਖਾਂ ਦੀਆਂ ਮੰਗਾਂ, ਫਿਰ ਉਹਨਾਂ ਨੇ ਇੱਕ ਚੰਗਾ ਫੈਸਲਾ ਕੀਤਾ, ਜਿਹਨੂੰ ਮੈਂ ਕਹੂੰਗਾ ਚੰਗਾ ਫੈਸਲਾ। ਉਹਨਾਂ ਨੇ ਫਿਰ ਉਸ ਵਿਚਾਰ ਵਟਾਂਦਰੇ ਤੋਂ ਬਾਅਦ ਕਿਹਾ ਵੀ ਚਲੋ ਸਮਝੌਤਾ ਕਰਨ ਲਈ ਅਸੀਂ ਤਿਆਰ ਹਾਂ। ਇੱਕ ਚਾਰਟਰ ਆਫ ਡਿਮਾਂਡ ਰੱਖਿਆ। ਇਹ ਪਹਿਲੀ ਵਾਰੀ ਬਹੁਤ ਵਧੀਆ ਕੰਮ ਕੀਤਾ, ਇਹਦੀ ਸ਼ਲਾਘਾ ਕਰਨੀ ਬਣਦੀ ਹੈ। ਉਹਨਾਂ ਨੇ ਇੱਕ ਸਿੱਖ ਬੰਦੀਆਂ ਦੀ ਰਿਹਾਈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ, ਖੇਤੀ ਕਾਨੂੰਨਾਂ ਨੂੰ ਵਾਪਸ ਲੈਣਾ, ਐਮ ਐਸ ਪੀ ਲਾਗੂ ਕਰਨਾ ਅਤੇ ਬੰਦੀ ਸਿੰਘਾਂ ਦੀ ਰਿਹਾਈ, ਅੰਮ੍ਰਿਤਪਾਲ ਸਿੰਘ ਦੀ ਰਿਹਾਈ ਅਤੇ ਰਾਜੋਆਣਾ ਦੀ ਰਿਹਾਈ ਅਤੇ ਗੁਰਦੁਆਰਾ ਚੋਣਾਂ ਜਲਦੀ ਕਰਾਉਣੀਆਂ, ਸਿੱਖਾਂ ਦੇ ਧਾਰਮਿਕ ਮਾਮਲਿਆਂ ਵਿੱਚ ਦਖਲ ਨਾ ਦੇਣਾ, ਜਿਹੜੇ ਗੁਰਦੁਆਰਾ ਸਾਹਿਬਾਨ ਡੇਗੇ ਗਏ ਨੇ ਜਿਵੇਂ ਡਾਂਗ ਮਾਰ ਅਤੇ ਗਿਆਨ ਗੋਦੜੀ, ਉਹਨਾਂ ਦੀ ਮੁੜ ਉਸਾਰੀ ਕਰਨੀ, ਸਾਰੀਆਂ ਰਾਜਸੀ, ਧਾਰਮਿਕ, ਸਿਆਸੀ, ਆਰਥਿਕ ਮੰਗਾਂ ਪੰਜਾਬ ਦੀਆਂ ਉਸ ਮਸੌਦੇ ਵਿੱਚ ਸ਼ਾਮਿਲ ਕੀਤੀਆਂ। ਉਹਨਾਂ ਨੇ ਕਿਹਾ ਜੀ ਇਹ ਸਾਡਾ ਹੈ ਚਾਰਟਰ ਆਫ ਡਿਮਾਂਡ। ਇਹਦੇ ਬਾਰੇ ਬੀਜੇਪੀ ਹੁਣ ਦੱਸਿਓ ਉਹਦਾ ਸਟੈਂਡ ਕੀ ਹੈ। ਯਾਨੀ ਬਾਲ ਬੀਜੇਪੀ ਦੇ ਪਾਲੇ ਸਿੱਟਤੀ ਅਤੇ ਬੀਜੇਪੀ ਦੀ ਲੀਡਰਸ਼ਿਪ ਨੇ, ਕਿਉਂਕਿ ਪਹਿਲਾਂ ਹਰਸਿਮਰਤ ਕੌਰ ਬਾਦਲ ਨੇ ਇੱਕ ਵਾਰੀ ਇਹ ਪੁੱਛਿਆ ਸੀ ਬੰਦੀ ਸਿੰਘਾਂ ਬਾਰੇ ਅਤੇ ਅਮਿਤ ਸ਼ਾਹ ਹੋਰਾਂ ਨੇ, ਗ੍ਰਹਿ ਮੰਤਰੀ ਨੇ ਬੜਾ ਟੇਢਾ ਜਿਹਾ ਬਿਆਨ ਦਿੱਤਾ ਸੀ। ਬੀਜੇਪੀ ਨੇ ਇਹ 'ਤੇ ਗੌਰ ਖੌਸ ਕਰਨ ਤੋਂ ਬਾਅਦ ਇਹਨੂੰ ਮਨਜ਼ੂਰ ਨਹੀਂ ਕੀਤਾ। ਇਸ ਕਰਕੇ ਅਕਾਲੀ ਦਲ ਕੋਲ ਹੋਰ ਕੋਈ ਰਸਤਾ ਨਹੀਂ ਸੀ ਰਹਿ ਜਾਂਦਾ ਕਿ ਉਹ ਸਰੈਂਡਰ ਕਰਨ ਦੀ ਬਜਾਏ ਡਟ ਕੇ ਖਲੋਵੇ, ਆਪਣੇ ਪੈਰਾਂ 'ਤੇ, ਆਪਣੇ ਬਲਬੂਤੇ 'ਤੇ ਇਲੈਕਸ਼ਨ ਲੜੇ। ਇਸ ਕਰਕੇ ਅਕਾਲੀ ਦਲ ਨੇ ਫੈਸਲਾ ਕੀਤਾ ਕਿ ਅਕਾਲੀ ਦਲ ਕਿਹਾ ਤਾਂ ਜੋ ਮਤਲਬ ਮਨ 'ਚ ਤਾਂ ਜੋ ਮਰਜ਼ੀ ਹੋਵੇ, ਚਾਹੇ ਮਲਾਲ ਹੀ ਹੋਵੇ, ਹੁੰਦਾ ਹੀ ਆ ਨਾ ਜਦੋਂ ਸੱਤਾ ਨਹੀਂ ਮਿਲਦੀ। ਉਹ ਕਹਿੰਦੀ ਸੱਤਾ ਪ੍ਰਾਪਤ ਕਰਨਾ ਸਾਡਾ, ਹੁਣ ਹੁਣ ਕਹਿਣ ਲੱਗੇ ਆ ਕਿ ਸੱਤਾ ਪ੍ਰਾਪਤ ਕਰਨਾ ਸਾਡਾ ਉਦੇਸ਼ ਨਹੀਂ, ਸਾਡਾ ਉਦੇਸ਼ ਖਾਲਸਾ ਜੀ ਕੇ ਬੋਲ ਬਾਲੇ ਹੈ, ਸਾਡਾ ਉਦੇਸ਼ ਪੰਥ ਦੇ ਝੰਡੇ ਨੂੰ ਬੁਲੰਦ ਰੱਖਣਾ, ਸਾਡਾ ਉਦੇਸ਼ ਸਮੂਹ ਪੰਜਾਬੀਆਂ ਖਾਸ ਤੌਰ 'ਤੇ ਸਿੱਖਾਂ ਦੇ ਧਾਰਮਿਕ, ਰਾਜਸੀ, ਸਮਾਜਿਕ, ਸੱਭਿਆਚਾਰਕ, ਆਰਥਿਕ ਮੁੱਦਿਆਂ 'ਤੇ ਡਟ ਕੇ ਪਹਿਰਾ ਦੇਣਾ ਅਤੇ ਉਸ ਲਈ ਅਕਾਲੀ ਦਲ ਪ੍ਰਤੀਬੱਧ ਹੈ। ਇਸ ਕਰਕੇ ਅਸੀਂ ਸੱਤਾ ਦੇ ਲਾਲਚ ਮਗਰ ਨਹੀਂ ਜਾਵਾਂਗੇ, ਅਸੀਂ ਆਪਣੀਆਂ ਰਵਾਇਤਾਂ ਦੇ ਉੱਤੇ ਪਹਿਰਾ ਦਿਆਂਗੇ ਅਤੇ ਅਕਾਲੀ ਦਲ ਦਾ ਜਿਹੜਾ ਵਕਾਰ ਆ ਉਹਨੂੰ ਬਹਾਲ ਕਰਾਉਣ ਦਾ ਅਸੀਂ ਅਜ਼ਮ ਕਰਦੇ ਹਾਂ। ਤੋ ਮੈਂ ਸਮਝਦਾ ਚਾਹੇ ਇਹਦਾ ਅਕਾਲੀ ਦਲ ਨੂੰ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਨਾ ਕਿ ਸਿੱਖਾਂ ਦੀ ਕਿੰਨੀ ਕੁ ਸੰਤੁਸ਼ਟੀ ਹੁੰਦੀ ਹੈ, ਸਿੱਖ ਕੌਮ ਦੀ ਕਿੰਨੀ ਕੁ ਸੰਤੁਸ਼ਟੀ ਹੁੰਦੀ ਹੈ ਅਕਾਲੀ ਦਲ ਦੇ ਇਸ ਫੈਸਲੇ ਨਾਲ, ਕਿੰਨਾ ਕੁ ਰਿਕਵਰੀ ਹੁੰਦੀ ਹੈ, ਕਿੰਨਾ ਕੁ ਅਕਾਲੀ ਦਲ ਫਿਰ ਜੜ੍ਹਾਂ ਫੜਦਾ ਹੈ ਅਤੇ ਜਿਹੜਾ ਲੋਸ ਪਿੱਛੇ ਹੋਇਆ ਉਹ ਉਹਦਾ ਕਿਵੇਂ ਉਹਨਾਂ ਨੂੰ ਫਿਰ ਫਾਇਦਾ ਪਹੁੰਚਦਾ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਜਦੋਂ ਵੋਟਾਂ ਪੈਣਗੀਆਂ ਅਤੇ ਫਿਰ ਉਹਨਾਂ ਦੀ ਗਿਣਤੀ ਹੋਵੇਗੀ। ਫਿਲਹਾਲ ਅਕਾਲੀ ਦਲ ਨੇ ਇਹ ਫੈਸਲਾ ਕੀਤਾ ਔਰ ਬੀਜੇਪੀ ਨੇ ਨਾਲ ਹੀ, ਬੀਜੇਪੀ ਦੇ ਲੀਡਰ ਸਮਝੌਤੇ ਦੀ ਗੱਲ ਵੀ ਕਰਦੇ ਸੀ ਅਤੇ ਨਾਲ ਇਹ ਵੀ ਕਹੀ ਜਾਂਦੇ ਸਾਡੇ ਉਮੀਦਵਾਰਾਂ ਦੀ ਲਿਸਟ ਤਿਆਰ ਆ, ਅਸੀਂ ਤੇਰ੍ਹਾਂ ਹੀ ਸੀਟਾਂ 'ਤੇ ਚੋਣ ਲੜਾਂਗੇ। ਇਸ ਤਰ੍ਹਾਂ ਹੁਣ ਇਹ ਬਿਲਕੁਲ ਤੈਅ ਹੋ ਚੁੱਕਾ। ਬੀਜੇਪੀ ਦੇ ਲੀਡਰਸ਼ਿਪ ਜਿਹੜੀ ਆ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਅਸੀਂ ਇਕੱਲੇ ਚੋਣ ਲੜਾਂਗੇ। ਅਕਾਲੀ ਦਲ ਨੇ ਵੀ ਕਿਹਾ ਕਿ ਅਸੀਂ ਵਿੱਚ ਸੀਟ ਸ਼ੇਅਰਿੰਗ ਦੀ ਗੱਲ ਵੀ ਹੁੰਦੀ ਰਹੀ ਆ ਕਿ ਇੰਨੀਆਂ ਕੋਈ ਸੀਟਾਂ ਵੱਧ ਘੱਟ ਮੰਗਦੇ ਨੇ, ਉਹ ਉਹ ਤਾਂ ਖੈਰ ਖੈਰ ਗੱਲ ਆਈ ਗਈ ਹੋ ਗਈ ਨਾ। ਹੁਣ ਗੱਲ ਇਹ ਹੈ ਮੌਜੂਦਾ ਸੌ ਹੱਥ ਰੱਸਾ ਸਿਰੇ 'ਤੇ ਗੰਢ ਕਿ ਅਕਾਲੀ ਦਲ ਅਤੇ ਬੀਜੇਪੀ ਦਾ ਹੁਣ ਕੋਈ ਸਮਝੌਤਾ ਨਹੀਂ। ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣੇ ਪਹਿਲਾਂ ਬੀਐਸਪੀ ਨਾਲ ਸਮਝੌਤਾ ਸੀ ਜਿਹੜਾ ਐਤਕੀ ਸਿਰੇ ਨਹੀਂ ਚੜ੍ਹ ਸਕਿਆ, ਮਾਇਆਵਤੀ ਪਿੱਛੇ ਹਟ ਗਏ। ਉਹ ਸਮਝੌਤਾ ਅਗਰ ਜਿਹੜਾ ਕਾਂਸ਼ੀ ਰਾਮ ਨਾਲ ਪਹਿਲਾਂ ਅਕਾਲੀ ਦਲ ਨੇ ਕੀਤਾ ਸੀ ਤੇ ਉਹਨੂੰ ਹੁਸ਼ਿਆਰਪੁਰ ਤੋਂ ਜਿਤਾਇਆ ਸੀ, ਜੇ ਉਹ ਕਾਇਮ ਰਹਿੰਦਾ ਤੇ ਉਹ ਬਹੁਤ ਵਧੀਆ ਪੰਜਾਬ ਦੇ ਹਿੱਤ ਵਿੱਚ ਹੁੰਦੀ ਉਹ ਗੱਲ, ਪਰ ਉਹਦੇ ਤੋਂ ਪਤਾ ਨਹੀਂ ਕਿਉਂ ਅਕਾਲੀ ਪਿੱਛੇ ਹਟ ਗਏ। ਫਿਰ ਉਹਨਾਂ ਦੀ ਬੀਜੇਪੀ ਨਾਲ ਸਾਂਝ ਰਹੀ। ਹੁਣ ਦੋਨੇ ਪਾਰਟੀਆਂ ਦੇ ਰਾਹ ਅੱਡੋ ਅੱਡ ਨੇ। ਆਉਣ ਵਾਲਾ ਸਮਾਂ ਦੱਸੇਗਾ ਕਿ ਅਕਾਲੀ ਦਲ ਦੇ ਇਸ ਫੈਸਲੇ ਨੂੰ ਪੰਜਾਬ ਦੀ ਜਨਤਾ, ਖਾਸ ਤੌਰ 'ਤੇ ਸਿੱਖ ਆਵਾਮ ਕੀ ਰਿਸਪਾਂਸ ਦਿੰਦਾ। ਇਹਦੇ ਨਾਲ ਹੀ ਐਪੀਸੋਡ ਦਾ ਸਮਾਂ ਹੁੰਦਾ ਸਮਾਪਤ। ਆਗਿਆ ਦਿਓ ਐਪੀਸੋਡ ਨੂੰ ਖਤਮ ਕਰਨ ਦੀ। ਐਪੀਸੋਡ ਵੇਖਣ ਲਈ ਤੁਹਾਡਾ ਧੰਨਵਾਦ। ਵੇਖਦੇ ਰਹੋ ਆਪਣੇ ਚੈਨਲ ਦਾ punjab talks.